ਸੋ ਅੰਮ੍ਰਿਤਸਰ ਦੇ ਮਰੜੀ ਕਲਾਂ ਪਿੰਡ ਦੇ ਵਿੱਚ ਜਿੱਥੇ ਅਸੀਂ ਖੜੇ ਆ, ਇੱਥੇ ਕਰੀਬ 4 ਤੋਂ 5 ਲੋਕਾਂ ਦੀ ਮੌਤ ਹੋਈ ਹੈ। ਸੋ ਮਜੀਠੇ ਦੀ ਗੱਲ ਕਰੀਏ ਤਾਂ ਮਜੀਠੇ ਦੇ ਵਿੱਚ ਕਰੀਬ 14 ਲੋਕਾਂ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਪੀਣ ਨਾਲ। ਸੋ ਤਸਬੀਰ ਸਿੰਘ 29 ਸਾਲ ਦੇ ਨੌਜਵਾਨ ਦੇ ਘਰ ਦੇ ਬਾਹਰ ਅਸੀਂ ਖੜੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਸ ਨੌਜਵਾਨ ਦਾ ਘਰ ਹੈ ਜਿਸ ਦੇ ਹਲੇ ਬੱਚਿਆਂ ਦਾ ਭਵਿੱਖ ਬਣਿਆ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਤਸਦੀਕ ਇਸ ਦੁਨੀਆ ਨੂੰ ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਨਾਲ ਅਲਵਿਦਾ ਕਹਿ ਗਿਆ। 10 ਸਾਲ ਦੀ ਬੇਟੀ ਹੈ, ਬੇਟੀ ਨੇ ਕਈ ਸੁਪਨੇ ਵੇਖੇ ਸੀ। ਤਸਬੀਰ ਨੇ ਆਪਣੀ ਬੇਟੀ ਦੇ ਲਈ ਕਈ ਸੁਪਨੇ ਵੇਖੇ ਸੀ, ਇਸ ਘਰ ਦੇ ਲਈ ਕਈ ਸੁਪਨੇ ਵੇਖੇ ਸੀ ਕਿ ਉਹ ਸੁਪਨੇ ਹਲੇ ਪੂਰੇ ਕੀਤੇ ਜਾਣੇ ਸੀ, ਲੇਕਿਨ ਨਜਾਇਜ਼ ਸ਼ਰਾਬ ਦੇ ਕਾਰੋਬਾਰੀਆਂ ਨੇ ਇਸ ਘਰ ਦੇ ਉਸ ਚਿਰਾਗ ਨੂੰ ਬੁਝਾਇਆ ਜਿਹੜੇ ਚਿਰਾਗ ਕਰਕੇ ਹਲੇ ਕਈ ਹੋਰ ਚਿਰਾਗ ਅੱਗੇ ਵਧਣੇ ਸੀ। ਸੋ ਤਸਬੀਰ ਦੀ ਸਾਡੇ ਨਾਲ ਬੇਟੀ ਮੌਜੂਦ ਹੈ, ਅਸੀਂ ਬੇਟੀ ਨਾਲ ਗੱਲ ਕਰਾਂਗੇ। ਪੁੱਤ, ਪਾਪਾ ਨੇ ਕਈ ਸੁਪਨੇ ਵੇਖੇ ਹੋਣੇ ਆ ਜਿਹੜੇ ਸ਼ਰਾਬ ਪੀ ਕੇ ਉਹਨਾਂ ਦੀ ਮੌਤ ਹੋਈ ਹੈ। ਕੀ ਕਹਿਣਾ ਚਾਹੋਗੇ, ਕਿਵੇਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਾ, ਪਾਪਾ ਕਿੰਨੇ ਵਜੇ ਘਰ ਆਏ ਸੀ?
4 ਵਜੇ।
4 ਵਜੇ।
4 ਵਜੇ ਆਏ,
ਫੇਰ ਕੀ ਆ?
4 ਵਜੇ ਫਿਰ ਅਸੀਂ ਫਿਰ ਉਹ ਲੇਟਣ ਲੱਗ ਪਏ ਸੀ।
ਲੇਟਣ ਲੱਗ ਪਏ।
ਫਿਰ ਅਸੀਂ ਉਹਨਾਂ ਨੂੰ ਫੋਨ ਕੀਤਾ, ਉਹ ਵਾਲੀ ਗੱਡੀ ਨੂੰ, 108 ਵਾਲੀ ਨੂੰ, ਤੇ ਫਿਰ ਅਸੀਂ ਉੱਥੇ ਗਏ। ਉੱਥੇ ਉਹਨਾਂ ਨੇ ਸਾਨੂੰ ਬੁਲਾਇਆ ਸੀ। ਸਾਨੂੰ ਉਹਨਾਂ ਨੇ ਹਸਪੀਟਲ ਖੜਿਆ ਤੇ ਫਿਰ ਉੱਥੇ ਅਸੀਂ ਗਏ ਸੀ।
ਜ਼ੋਰ ਦੀ ਕਰ।
ਫੇਰ
ਉੱਥੇ ਅਸੀਂ ਗਏ ਸੀ ਤੇ ਫਿਰ
ਉੱਥੇ ਪਾਪਾ ਬੁਲਾਇਆ।
ਉੱਥੇ ਪਾਪਾ ਹੋ ਗਏ।
ਸੋ ਮਾਤਾ ਜੀ ਤਸਬੀਰ ਦੇ ਸਾਡੇ ਨਾਲ ਮੌਜੂਦ ਹੈ। ਮਾਤਾ ਜੀ, ਘਰ ਕੀ ਕਰਦੇ ਸੀ, ਕੀ ਸੀ ਤਸਬੀਰ?
ਚੱਲ ਦਿਹਾੜੀ ਦੱਪਾ ਲਾਉਂਦੇ ਸੀ। ਹਾਂਜੀ, ਮਿਸਤਰੀਆਂ ਨਾਲ ਵੀ ਚੱਲ ਜਾਂਦੇ ਸੀ, ਦਿਹਾੜੀ ਦੱਪਾ ਕਰਕੇ ਆਉਂਦੇ ਸੀ। ਥੋੜਾ ਬਹੁਤਾ ਸਾਨੂੰ ਖਰਚਾ ਦੇ ਦਿੰਦੇ ਸੀ, ਕਿਸੇ ਵੇਲੇ ਆਪ ਪੀ ਵੀ ਲੈਂਦੇ ਸੀ ਤੇ ਹਾਈ ਉਹਦੇ ਨਾਲ ਹੀ ਗੁੱਸਾ ਕਰਦੇ ਸਾਰਦੇ ਹਾਂ। ਹੁਣ ਅਸੀਂ ਦੋਵੇਂ ਮਾਵਾਂ ਧੀਆਂ, ਪੋਤਰੀ ਰਹਿ ਗਈ ਤੇ ਮੈਂ, ਮਾਂ ਇਹਨਾਂ ਦੀ ਉਦੋਂ ਦੀ ਚਲ ਗਈ ਆ। ਹਾਂਜੀ,
ਪਹਿਲਾਂ ਪਿੰਡ 'ਚ ਕੌਣ ਵੇਚਦਾ ਸੀ ਸ਼ਰਾਬ, ਕੁਝ ਪਤਾ ਤੁਹਾਨੂੰ?
ਨਹੀਂ ਪਤਾ, ਮੈਨੂੰ ਨਹੀਂ ਪਤਾ।
ਤੁਹਾਡੇ ਪਿੰਡ 'ਚੋਂ ਕਿੰਨੇ ਲੋਕਾਂ ਦੀ ਮੌਤ ਹੋਈ ਹੈ?
ਚਾਰ ਪੰਜ ਜਾਂ ਪੰਜਾਂ।
ਪੰਜ ਜਣੇ, ਪੰਜ ਜਣੇ ਦੀ ਮੌਤ।
ਕਿ ਭਾਜੀ, ਸ਼ਰਾਬ ਵੇਚਣ ਦਾ ਕੰਮ ਨਵਾਂ ਨਹੀਂ ਹੈ, ਬੜਾ ਪੁਰਾਣਾ ਚੱਲਦਾ ਪਿਆ ਹੈ। ਕਦੀ ਕਿਸੇ ਨੂੰ ਪਤਾ ਸੀ ਜਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਇਸ ਬਾਰੇ?
ਨਹੀਂ ਸਰ, ਇਹ ਪਤਾ ਨਹੀਂ ਸੀ ਕਿਸੇ ਨੂੰ ਵੀ। ਪਹਿਲਾਂ ਤੇ ਕੋਈ ਠੇਕੇ ਤੋਂ ਲੈ ਕੇ ਹੀ ਪੀਂਦੇ ਸੀ, ਪਰ ਕਿਤੇ ਨਾ ਕਿਤੇ ਉਹ ਸ਼ਰਾਬ ਇਹਨਾਂ ਨੂੰ ਮਹਿੰਗੀ ਲੱਗਣ ਡਿਆ ਪਈ ਤੇ ਇਹ ਜਿਹੜੀ ਦੇਸੀ ਸ਼ਰਾਬ ਆ, ਇਹ ਸਸਤੀ ਹੋਣ ਦੇ ਕਾਰਨ ਇਹਨਾਂ ਨੇ ਸਸਤੀ ਲਿਆ ਕੇ ਪੀਤੀ ਤੇ ਉਹਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਸੀ, ਜਿਹਦੇ ਕਾਰਨ ਇਹਨਾਂ ਦੀ ਮੌਤ ਹੋ ਗਈ। ਪਿੰਡ 'ਚ ਪੰਜ ਮੌਤਾਂ ਹੋ ਗਈਆਂ, ਪੂਰਾ ਪਿੰਡ ਸੋਗ ਦੇ ਵਿੱਚ ਆ ਤੇ ਜਿਹੜੇ ਦੋ ਦਾਖਲ ਆ, ਉਹਨਾਂ ਨੇ ਹੀ ਦੱਸਿਆ ਕਿ ਅਸੀਂ ਇੱਥੋਂ ਇੱਥੋਂ ਲੈ ਰਹੇ ਨੇ। ਹੁਣ ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਹੋਏਗੀ ਜੀ।
ਤਸਵੀਰ ਹੈਗੀ ਹੈ ਤਸਵੀਰ ਦੀ?
ਹਾਂਜੀ, ਤਸਵੀਰ ਦੀ ਹੈਗੀ।
ਸੋ ਤਸਵੀਰ ਤੁਹਾਨੂੰ ਦਿਖਾਣੇ ਆ ਤਸਵੀਰ ਦੀ। ਇਹ ਤਸਵੀਰ ਉਸ ਤਸਵੀਰ ਦੀ ਹੈ ਜਿਸ ਦੇ ਹਲੇ ਬੇਟੀ 10 ਸਾਲ ਦੀ ਹੈ।
ਉਸਨੇ ਕਈ ਸੁਪਨੇ ਆਪਣੀ ਬੇਟੀ ਦੇ ਲਈ ਦੇਖੇ ਸੀ। ਬੇਟੀ ਦੀ ਜਿਹੜੀ ਤਸਵੀਰ ਦੀ ਪਤਨੀ ਹੈ, ਉਹ ਪਹਿਲਾਂ ਹੀ ਇਸ ਦੁਨੀਆ ਤੋਂ ਜਾ ਚੁੱਕੀ ਹੈ। ਤਸਵੀਰ ਇਕੱਲਾ ਨਹੀਂ ਹੈ। ਸੋ ਉਸਦੇ ਘਰ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇਹ ਤਸਵੀਰ ਦਾ ਘਰ ਹੈ, ਜਿੱਥੇ ਹਲੇ ਕਈ ਸੁਪਨੇ ਸਜੋਏ ਜਾਣੇ ਸੀ, ਕਈ ਸੁਪਨੇ ਤਸਵੀਰ ਨੇ ਦੇਖੇ ਸੀ, ਲੇਕਿਨ ਸ਼ਰਾਬ, ਨਜਾਇਜ਼ ਸ਼ਰਾਬ ਦੇ ਕਾਰੋਬਾਰੀਆਂ ਨੇ ਤਸਵੀਰ ਦੇ ਨਾਲ ਨਾਲ 14 ਉਹ ਮਾਸੂਮ ਲੋਕਾਂ ਦੀ ਜਾਨ ਲਿੱਤੀ ਹੈ, ਜਿਹੜੇ ਮਾਸੂਮ ਲੋਕਾਂ ਨੇ ਆਪਣਾ ਘਰ ਬਣਾਉਣਾ ਸੀ, ਘਰ ਦੇ ਕਈ ਸੁਪਨੇ ਪੂਰੇ ਕਰਨੇ ਸੀ। ਸੋ ਪਰਿਵਾਰ ਵਾਲੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਸਾਰੇ ਪਿੰਡ ਦੇ ਵਿੱਚ ਸ਼ੋਕ ਜ਼ਰੂਰ ਹੈ। ਪਹਿਲਾ ਮਾਮਲਾ ਨਹੀਂ ਹੈ, ਹਾਲਾਂਕਿ 2020 ਦੇ ਵਿੱਚ ਤਰਨਤਾਰਨ ਦੇ ਵਿੱਚ ਵੀ ਨਜਾਇਜ਼ ਸ਼ਰਾਬ ਕਰਕੇ ਕਈ ਲੋਕਾਂ ਦੀ ਮੌਤ ਹੋਈ ਸੀ, ਗੁਰਦਾਸਪੁਰ ਦੇ ਵਿੱਚ ਹੋਈ ਸੀ, ਬਿਆਸ ਦੇ ਵਿੱਚ ਹੋਈ ਸੀ। ਸੋ ਅੱਜ ਫੇਰ ਇੱਕ ਵਾਰੀ ਅੰਮ੍ਰਿਤਸਰ ਦੇ ਪਿੰਡ ਮਜੀਠਾ, ਜਿਹੜਾ ਕਿ ਬਿਕਰਮ ਮਜੀਠੀਆ, ਜਿਹੜੇ ਕਿ ਅਕਾਲੀ ਨੇਤਾ ਵਾ, ਉਹਨਾਂ ਦਾ ਵਿਧਾਨ ਸਭਾ ਏਰੀਆ ਵਾ, ਉਹਨਾਂ ਦੀ ਪਤਨੀ ਉਥੋਂ ਵਿਧਾਇਕ ਹੈ, ਉਹਨਾਂ ਦੇ ਜਿਹੜਾ ਅੱਜ ਤਿੰਨ ਪਿੰਡਾਂ ਦੇ ਵਿੱਚ, ਮਜੀਠੇ ਦੇ ਤਿੰਨ ਪਿੰਡਾਂ ਦੇ ਵਿੱਚ ਕਰੀਬ 14 ਲੋਕਾਂ ਦੀ ਮੌਤ ਹੋਈ ਹੈ। ਕਈ ਲੋਕਾਂ ਨੂੰ, ਕਈ ਆਰੋਪੀਆਂ ਨੂੰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਵਾ, ਲੇਕਿਨ ਹਾਲੇ ਤੱਕ ਪੁਲਿਸ ਦੁਆਰਾ ਉਹ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਜਿਹੜੇ ਲੋਕਾਂ ਦੁਆਰਾ ਹਲੇ ਵੀ ਸ਼ਰਾਬ ਦਾ ਕਾਲਾ ਕਾਰੋਬਾਰ ਕੀਤਾ ਜਾ ਰਿਹਾ ਹੈ, ਉਹ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਹਲੇ ਕਈ ਸਵਾਲ ਇਹੋ ਜਿਹੇ ਹੈ ਪੁਲਿਸ ਕੋ, ਜਿਸ ਦੇ ਹਲੇ ਜਵਾਬ ਪੁਲਿਸ ਨੂੰ ਲੈਣੇ ਬਾਕੀ ਹੈ ਇਹ ਆਰੋਪੀਆਂ ਕੋਲ ਜਿਹੜੇ ਫੜੇ ਗਏ ਹੈ। ਸੋ ਕਦੋਂ ਤੱਕ ਪੁਲਿਸ ਉਹ ਸਵਾਲਾਂ ਦੇ ਜਵਾਬ ਲੈ ਪਾਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।